17 ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ ਕੁੜੀ ਪਲੱਸ 1 ਚਾਹ ਕੁੜੀ ਨੇ ਇਹੀ ਗੱਲ ਕਹੀ ਹੈ ਹੁਣ ਅਗੋ ਜੋ ਫੈਸਲਾ ਹੋਏਗਾ ਸੀਡਬਲਯੂਸੀ ਪਹਿਲਾਂ ਦੇਖਾਂਗੇ ਪੂਰੇ ਲਵਾਂਗੇ ਜੱਜ ਦਾ ਲੈ ਕੇ ਉਸ ਤੋਂ ਬਾਅਦ ਸੀਡਬਲਯੂਸੀ ਮੁੰਡਾ ਕਹਿੰਦੇ 20 ਸਾਲ ਦਾ ਹੱਲੇ ਉਹਦਾ ਆਪਾਂ ਕੋਈ ਪ੍ਰੂਫ ਨਹੀਂ ਦੇਖਿਆ ਲੜਕੇ ਦਾ ਪ੍ਰੂਫ ਤੇ ਦੇਖ ਲਿਆ ਉਹ ਆਏਗਾ ਦੇਖ ਕੇ ਸਰ ਉਹਨਾਂ ਨੇ ਕੁਝ ਨਹੀਂ ਕਿਹਾ ਉਹਨੇ ਕਿਹਾ ਕਿ ਮੇਰੀ ਰਿੰਗ ਸਰਾਮਣੀ ਹੋਈ ਹੈ ਕੁੜੀ ਨੇ ਤੇ ਉਸੇ ਲੜਕੇ ਦਾ ਉਹਦੇ ਇਨ ਲਾਜ਼ ਵੀ ਇੱਥੇ ਨਾਲ ਹੀ ਸਰ ਅੱਜ ਸਾਨੂੰ ਸਰੇ ਐਸਐਮਓ ਸਾਹ ਵੱਲੋਂ ਲੈਟਰ ਆਈ ਸੀ ਕੀ 17 ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਸਾਡੇ ਮੇਰੇ ਨਾਲ ਮਾਜੋਗ ਸੀ ਡਬਲਯੂ ਸੀ ਦੇ ਮੈਂਬਰ ਸੀਰੀਅਲ ਸਰ ਜੀ ਵਾਸਟੋਪ ਸੈਂਟਰ ਦੇ ਇੰਚਾਰਜ ਅਨੂ ਮੈਮ ਸਾਡੀ ਟੀਮ ਅੱਥੇ ਮੌਕੇ ਤੇ ਪਹੁੰਚੀ ਅੱਗੇ ਦੇਖਿਆ ਬੱਚਾ ਵੀ ਠੀਕ ਹੈ ਤੇ ਮਦਰ ਵੀ ਠੀਕ ਹੈ ਦੋਨੇ ਜਣੇ ਠੀਕ ਨੇ ਬਾਕੀ ਆਪਾਂ ਉਹਦੀ ਜਿਹੜੀ ਅਗਲੀ ਕਾਰਵਾਈ ਹੈ ਉਹ ਕਰ ਰਹੇ ਆ ਉਹਨੇ ਦੇਖੀ ਕੀ ਕਰੇ ਬੰਦੀ ਕਰੂ ਟੌਪ ਟੌਪ ਦੀ ਦੌਰ ਸਰ ਇਹਦੀ ਇਸ ਤਰ੍ਹਾਂ ਵਾ ਕਿ ਦੇਖੋ ਕੁੜੀ ਅੰਡਰੇਜ ਐ ਪਹਿਲਾਂ ਤਾਂ ਕੁੜੀ ਆਪਣੇ ਸੋਹਰੇ ਪਰਿਵਾਰ ਕੋ ਨਹੀਂ ਜਾਏਗੀ ਉਸ ਕੁੜੀ ਨੂੰ ਆਪਾਂ ਦੇਖਨੇ ਆ ਕਿ ਉਹ ਕੁੜੀ ਦਾ ਪ੍ਰੈਜ਼ੈਂਟ ਪੋਜੀਸ਼ਨ ਕੀ ਐ ਪ੍ਰੈਜ਼ੈਂਟ ਪੋਜੀਸ਼ਨ ਦੇਖ ਕੇ ਜੇਕਰ ਉਹਦੇ ਮਦਰ ਕਹਿੰਦੇ ਆ ਕਿ ਆਪਾਂ ਕੁੜੀ ਨੂੰ ਤਾਂ ਰੱਖਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਪਹਿਲਾਂ ਤੇ ਆਪਾਂ ਸਿਡਬੀਸੀ ਕੇ ਪ੍ਰੋਡਿਊਸ ਕਰਾਂਗੇ ਸਿਡਬੀਸੀ ਅੱਗੇ ਬਿਆਨ ਹੋਣਗੇ ਅੱਗੋਂ ਸਿਡਬੀਸੀ ਡਿਸੀਜਨ ਲਏਗੀ ਕਿ ਆਪਾਂ ਨੂੰ ਕਿਸ ਤਰ੍ਹਾਂ ਕਰਨਾ ਹੈ ਉਹ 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 ਬਰਾਬਰ ਲਾਇਆ ਕਿਦਾਂ ਪੁੱਛਿਆ ਕਦਾ ਸਰ ਉਹਨਾਂ ਨੇ ਕੁਝ ਨਹੀਂ ਕਿਹਾ ਉਹਨੇ ਕਿਹਾ ਕਿ ਮੇਰੀ ਰਿੰਗ ਸਰਾਮਣੀ ਹੋਈ ਹੈ ਕੁੜੀ ਨੇ ਤੇ ਉਸੇ ਲੜਕੇ ਦਾ ਉਹਦੇ ਇਨ ਲਾਜ਼ ਵੀ ਇੱਥੇ ਨਾਲ ਹੀ ਸਰ ਉਸ ਸੀਡਬਲ ਸੀ ਸੀ ਜਨ ਲੈ ਗਈ ਅਨੇ ਬੱਚੀ ਗਰਮੀ ਵਰਤੀ ਗਈ ਹੈ ਕੁੜੀ ਪਲੱਸ 1 ਚਾਹ ਕੁੜੀ ਨੇ ਇਹੀ ਗੱਲ ਕਹੀ ਹੈ ਹੁਣ ਅਗੋ ਜੋ ਫੈਸਲਾ ਹੋਏਗਾ ਸੀਡਬਲ ਸੀ ਪਹਿਲਾਂ ਦੇਖਾਂਗੇ ਪੂਰੇ ਲਵਾਂਗੇ ਜੱਜ ਦਾ ਲੈ ਕੇ ਉਸ ਤੋਂ ਬਾਅਦ ਸੀਡਬਲ ਸੀ ਮੁੰਡਾ ਵੀ ਨਿਮਾਲਾ ਮੁੰਡਾ ਕਹਿੰਦੇ 20 ਸਾਲ ਦਾ ਹੱਲੇ ਉਹਦਾ ਆਪਾਂ ਕੋਈ ਪ੍ਰੂਫ ਨਹੀਂ ਦੇਖਿਆ ਲੜਕੇ ਦਾ ਪ੍ਰੂਫ ਤੇ ਦੇਖ ਲਿਆ ਉਹ ਆਏਗਾ ਦੇਖ ਕੇ ऐसे सारा सर मैं ਤੁਹਾਨੂੰ ਕਹਿੰਦੇ ਆਪਾਂ ਜਸਟ ਆਏ ਆ ਆ ਕੇ ਪੂਰੀ ਦੇਖ ਕੇ ਸੀਡਬਲਯੂਸੀ ਅੱਗੇ ਪ੍ਰੋਡਿਊਸ ਕਰਾਂਗੇ ਜੋ ਡਿਸੀਜਨ ਲੈਣਗੇ ਉਦਾਂ ਮੈਂ ਰਤਨ ਲਾਲ ਸੀਡਬਲਯੂਸੀ ਮੈਂਬਰ ਜਾਣਕਾਰੀ ਮਿਲੀ ਸੀ ਕਿ ਇੱਕ ਨਬਾਲਗ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਹੈ ਔਰ ਇਹਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਸੀਂ ਬੱਚੇ ਦੇ ਬਾਰੇ ਫੈਸਲਾ ਕਰਾਂਗੇ ਪਰਿਵਾਰ ਨੂੰ ਪੁੱਛ ਕੇ ਲੜਕੀ ਨੂੰ ਪੁੱਛ ਕੇ ਕਿ ਕਿਉਂ ਬੱਚੇ ਨੂੰ ਰੱਖਣਾ ਚਾਹੁੰਦੇ ਨੇ ਜਾਂ ਬੱਚੇ ਨੂੰ ਉਹ ਸੈਂਡਰ ਕਰਨਾ ਚਾਹੁੰਦੇ ਨੇ ਜੋ ਸੈਂਡਰ ਕਰਨਾ ਚਾਹਣਗੇ ਤਾਂ ਅਸੀਂ ਬੱਚੇ ਨੂੰ ਜਲੰਧਰ ਸ਼ਿਫਟ ਕਰਾਂਗੇ ਔਰ ਉੱਥੇ ਦੀ ਦੇਖਭਾਲ ਲਈ ਉਹ ਹੋਮ ਵਿੱਚ ਬੱਚਾ ਜਾਏਗਾ ਔਰ ਉਹਦੀ ਪਰਵਰਿਸ਼ ਉੱਥੇ ਹੋਏਗੀ ਔਰ ਅਜੇ ਕਿਸਾਂ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਸਕਦੀ ਹੈ ਉਹ ਪ੍ਰੀਵੈਂਸ਼ਨ ਆਫ ਚਾਈਲਡ ਮੈਰਿਜ ਐਕਟ ਦੇ ਤਹਿਤ ਇਹਦਾ ਫੈਸਲਾ ਲਿਆ ਜਾਏਗਾ ਟੂ ਕੋਰਟ ਹੋਏਗਾ ਕੋਰਟ ਡਿਸਾਈਡ ਕਰੇਗੀ ਕਿ ਇਹਦੇ ਤੇ ਕਿਹੜੀ ਕਾਰਵਾਈ ਜਿਹੜੀ ਉਹ ਅਗਰ ਦੋਨੋਂ ਪਰਿਵਾਰ ਸਹਿਮਤ ਹੋ ਜਾਂਦੇ ਨੇ ਨਹੀਂ ਸਹਿਮਤ ਹੁਣ ਫਿਰ ਵੀ ਕਿਉਂਕਿ ਉਹਨਾਂ ਨੇ ਆਫੈਂਸ ਕਰਿਆ ਆਫੈਂਸ ਬੰਦ ਹੈ ਅੰਡਰ ਬੱਚਾ ਮਾਰ ਫਾਜਾਂਦੀ ਹੈ ਸੱਤ ਫਿਰ ਅ ਉਹਦੇ ਬਾਰੇ ਵਿੱਚ ਮੈਂ ਅਜੇ ਕੁਝ ਨਹੀਂ ਕਹਿ ਸਕਦਾ ਕਮੇਟੀ ਮੈਂਬਰ ਐਜ਼ ਅ ਹੋਲ ਫੈਸਲਾ ਕਰਨਗੇ ਇਹਦੇ ਬਾਰੇ ਕੀ ਕਰਨਾ ਹੈ ਇਹ ਹੈ ਕਿਹਦੇ ਕ੍ਰਾਈਮ ਹੈ ਇਹ ਕ੍ਰਾਈਮ ਹੈ ਇਹ ਆਫੈਂਸ ਬੰਦ ਹੈ